ਹਾਂਜੀ, ਅੱਜ ਆਪਾਂ ਬਣਾਉਣ ਲੱਗੇ ਆਂ ਸੁੰਢ ਦਾ ਸੰਢੋਲਾ, ਜਿਹਨੂੰ ਆਪਾਂ ਕਹਿੰਦੇ ਆਂ। ਠੰਡ ਬਹੁਤ ਆ ਤੇ ਮੈਂ ਕਿਹਾ ਵੀ ਅੱਜ ਆਪਾਂ ਬੱਚਿਆਂ ਨੂੰ ਵੀ ਬਣਾ ਕੇ ਖਵਾਉਂਦੇ ਆਂ ਤੇ ਆਪਾਂ ਵੀ ਖਾਂਦੇ ਆਂ। ਇਹਦੇ ਲਈ ਆਪਾਂ ਲੈ ਲਿਆ ਦੇਸੀ ਘਿਓ, ਅੰਦਾਜ਼ੇ ਨਾਲ ਜਿਵੇਂ 2-2.5 ਚਮਚ। ਤੇ ਇਹਦੇ ਲਈ ਆਪਾਂ ਨੂੰ ਆਹ ਕੁਛ ਚਾਹੀਦਾ ਹੁੰਦਾ ਬਸ, ਸੁੰਢ, ਅਜਵਾਇਣ ਤੇ ਸ਼ੱਕਰ। ਇਹ ਤੁਹਾਡੀ ਆਪਣੀ ਮਰਜ਼ੀ ਆ, ਚਾਹੇ ਤੁਸੀਂ ਸ਼ੱਕਰ ਪਾ ਲਓ ਤੇ ਚਾਹੇ ਗੁੜ ਪਾ ਲਓ। ਇਹਦੇ 'ਚ ਉਹ ਨਹੀਂ ਹੁੰਦਾ ਵੀ ਜ਼ਰੂਰੀ ਆਪਾਂ ਸ਼ੱਕਰ ਹੀ ਪਾਉਣੀ ਹੁੰਦੀ ਆ, ਵੀ ਜੇ ਸ਼ੱਕਰ ਹੋਵੇ ਤਾਂ ਚਲੋ ਵਧੀਆ ਰਹਿੰਦਾ। ਤੇ ਅੱਜ ਤੁਹਾਡੇ ਅੰਕਲ ਜੀ ਨੂੰ ਕਿਹਾ ਵੀ ਸਾਨੂੰ ਬਣਾ ਕੇ ਖਵਾਓ। ਅਸੀਂ ਕੰਮ ਕਰਦੇ ਗਏ ਸੀ ਥੱਕ, ਤੇ ਵੈਸੇ ਵੀ ਆਪਾਂ ਨੂੰ ਰਸੋਈ 'ਚ ਰਲ ਮਿਲ ਕੇ ਕੰਮ ਕਰਨਾ ਚਾਹੀਦਾ। ਤੇ ਅੰਕਲ ਜੀ ਅੱਜ ਬਣਾ ਕੇ ਖਵਾਉਣਗੇ ਆਪਾਂ ਨੂੰ ਸੁੰਢ, ਤੇ ਦੇਖਦੇ ਆ। ਤੇ ਘਿਓ ਹੋ ਰਿਹਾ ਮੈਲਟ। ਤੇ ਹੁਣ ਅੱਜ ਕੱਲ੍ਹ ਨਾ ਗੈਸ ਵੀ ਘੱਟ ਚੱਲਦੇ ਆ, ਥੋੜ੍ਹਾ ਫਰਕ ਪੈ ਜਾਂਦਾ ਨਾ। ਜ਼ਿਆਦਾ ਸੀ ਘਿਓ। ਆਹ ਪਾਤੀ ਆਪਾਂ ਸੁੰਢ। ਤੇ ਹੁਣ ਇਹ ਜਿਹੜਾ ਘਿਓ ਆ, ਇਹਦੇ ਵਿੱਚ ਸੁੰਢ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਆ, ਜਿੰਨੀ ਦੇਰ ਇਹ ਲਾਲ ਹੁੰਦੀ ਆ। ਇਹਦੀ ਖੁਸ਼ਬੂ ਤੋਂ ਵੀ ਪਤਾ ਲੱਗ ਜਾਏਗਾ ਜਦੋਂ ਇਹ ਭੁੱਜ ਗਈ। ਇਹ ਬਣਾਉਣੀ ਤਾਂ ਇੰਨਾ ਔਖੀ ਨਹੀਂ ਹੁੰਦੀ, ਤੇ ਜਿਵੇਂ ਆਪਣਾ ਲੱਕ ਲੁੱਕ ਦੁਖਦਾ ਹੋਵੇ ਨਾ, ਤੇ ਉਹਦੇ ਲਈ ਬੜੀ ਵਧੀਆ ਹੁੰਦੀ ਆ, ਤੇ ਆਪਾਂ ਨੂੰ ਸਰਦੀਆਂ 'ਚ ਬਣਾ ਕੇ ਖਾ ਹੀ ਲੈਣੀ ਚਾਹੀਦੀ ਆ। ਤੇ ਹੁਣ ਆਪਾਂ ਪਾ ਦਿਆਂਗੇ ਥੋੜ੍ਹੀ ਜਿਹੀ ਅਜਵਾਇਣ, ਮਤਲਬ ਅੰਦਾਜ਼ੇ ਨਾਲ ਥੋੜ੍ਹੀ ਜਿਹੀ। ਤੇ ਹੁਣ ਪੈ ਗਈ ਅਜਵਾਇਣ, ਤੇ ਇਹਨੂੰ ਕਰ ਦਿੱਤਾ ਥੋੜ੍ਹਾ ਜਿਹਾ ਸਲੋ। ਤੇ ਆਹ ਦੇਖੋ, ਜਦੋਂ ਇਹ ਐਨ ਭੁੱਜ ਗਈ ਤੇ ਫਿਰ ਲੱਗ ਜਾਏਗਾ ਪਤਾ ਵੀ ਹੁਣ ਬਿਲਕੁਲ ਤਿਆਰ ਹੋ ਗਈ ਆ। ਆਹ ਦੇਖੋ, ਇਹਦਾ ਕਲਰ ਚੇਂਜ ਹੋ ਗਿਆ ਨਾ, ਬਬਲਸ ਬਣ ਗਏ। ਤੇ ਹੁਣ ਆਪਾਂ ਇਹਦੇ 'ਚ ਪਾਤੀ ਸ਼ੱਕਰ। ਇਹਨੂੰ ਬਣਾਉਣ ਨੂੰ ਨਾ ਕੁਛ ਵੀ ਟਾਈਮ ਨਹੀਂ ਲੱਗਦਾ। ਚਾਹ ਨਾਲ ਖਾ ਲਈਏ ਤੇ ਬਸ, ਜਿਹੜਾ ਲੱਕ ਲੁੱਕ ਦੁਖਦਾ ਏ ਜਾਂ ਜਿਵੇਂ ਆਪਾਂ ਨੂੰ ਥਕਾਵਟ ਜਿਹੀ ਮਹਿਸੂਸ ਹੁੰਦੀ ਆ, ਕੱਪੜੇ ਧੋ ਕੇ ਹਟੀਏ ਤੇ ਜੀ ਕਰਦਾ ਨਾ ਚਾਹ ਨਾਲ ਕੁਛ ਖਾਣ ਨੂੰ। ਤੇ ਫਿਰ ਇਸ ਕਰਕੇ ਅਸੀਂ ਸੋਚਿਆ ਚੱਲ ਅੱਜ ਸੁੰਢ ਬਣਾਉਂਦੇ ਹਾਂ। ਤੇ ਖੁਸ਼ਬੂ ਕਿੰਨੀ ਸੋਹਣੀ ਆਉਂਦੀ ਨਾ ਪਿਆ। ਪੈਂਦਾ ਇਹਦੇ 'ਚ ਕੀ ਆ? ਬਸ ਘਿਓ ਆ, ਸੁੰਢ ਆ, ਸ਼ੱਕਰ ਆ ਤੇ ਅਜਵਾਇਣ ਤਾਂ ਆਪਾਂ ਥੋੜ੍ਹੀ ਜਿਹੀ ਤਾਂ ਪਾ ਲੈਂਦੇ ਹਾਂ ਵੀ ਚਲੋ ਇਹ ਨਾ ਵਧੀਆ ਹੁੰਦਾ ਵੀ ਆਪਣਾ ਪੇਟ ਵਗੈਰਾ ਦੁਖਦਾ ਹੋਵੇ ਮਾੜਾ ਮੋਟਾ, ਜਿਵੇਂ ਅੱਜ ਕੱਲ੍ਹ ਸਰਦੀਆਂ ਥੋੜ੍ਹਾ ਵੱਧ ਘੱਟ ਵੀ ਖਾਧਾ ਜਾਂਦਾ ਆ। ਤੇ ਚਲੋ ਜੀ, ਬਣ ਗਈ, ਬਣ ਕੇ ਹੋ ਗਈ ਤਿਆਰ। ਤੇ ਹੁਣ ਆਪਾਂ ਪਾਉਂਦੇ ਹਾਂ ਕੌਲੀਆਂ 'ਚ ਤੇ ਨਾਲ ਬਣ ਰਹੀ ਆ ਚਾਹ, ਤੇ ਚਾਹ ਦੇ ਨਾਲ ਖਾਵਾਂਗੇ। ਤੇ ਹਾਂ, ਬਣ ਗਈ, ਬਿਲਕੁਲ ਹੋ ਗਈ ਤਿਆਰ। ਤੇ ਆ ਲਓ ਜੀ ਤੁਸੀਂ, ਹੋ ਗਈ ਆ ਤਿਆਰ। ਤੇ ਬੱਚੇ ਖਾ ਵੀ ਲੈਂਦੇ ਨੇ, ਪਰ ਥੋੜ੍ਹੀ ਥੋੜ੍ਹੀ ਖਾਂਦੇ ਨੇ, ਇਸ ਕਰਕੇ ਬਹੁਤੀ ਜ਼ਿਆਦਾ ਨਹੀਂ ਬਣਾਈ ਵੀ ਮਤਲਬ ਬੱਚੇ ਜਿਵੇਂ ਚਮਚਾ ਚਮਚਾ ਹੀ ਖਾਂਦੇ ਨੇ। ਤੇ ਬਸ ਇਸ ਤਰ੍ਹਾਂ ਤੁਸੀਂ ਵੀ ਬਣਾਓ ਤੇ ਖਾਓ।